ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤਿੰਨ ਢੰਗ ਸਿੰਘ ਉੱਥੇ ਆ ਕੇ ਜਵਰੀ ਬਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਇਹਨਾਂ ਕੋਲ ਇੱਕ ਜਿਹੜਾ ਉਹਦਾ 45 ਬੋਰ ਪਿਸਤੌਲ ਖੋਇਆ ਸੀਗਾ ਉਹ ਰਿਕਵਰ ਕੀਤਾ ਗਿਆ ਨੰਗ ਸਿੰਘਾ ਇਹ ਇਹ ਆਪਣੇ ਆਪ ਨੂੰ ਦੱਸਦੇ ਵੀ ਅਸੀਂ ਬੜਾ ਠੀਕ ਕਰ ਰਹੇ ਆਂ ਇਹ ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ ਮੁੰਡੇ ਆਉਂਦੇ ਆ ਤੇ ਉਹਦੇ ਸਬੰਧ ਚ ਇਹ ਉੱਥੇ ਲੜਾਈ ਝਗੜਾ ਹੋਇਆ ਮਾਨਯੋਗ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ ਹੇਠ ਇੰਸਪੈਕਟਰ ਗੁਰਪ੍ਰੀਤ ਸਿੰਘ ਥਾਣਾ ਸਿਟੀ ਮੋਗਾ ਤੇ ਚੌਂਕੀ ਫੋਕਲ ਪੁਆਇੰਟ ਦੇ ਇੰਚਾਰਜ ਤੇ ਜਿਹੜੀ ਇਹ ਕੱਲ ਵਾਰਦਾਤ ਹੋਈ ਆ ਉਥੇ ਮੌਕੇ ਤੇ ਪਹੁੰਚਿਆ ਕੋਈ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤੇ ਢੰਗ ਸਿੰਘ ਉਥੇ ਆ ਕੇ ਜਵਰੀ ਬਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹ ਕਾਰਵਾਈ ਕਰਦੇ ਆਂ ਪ੍ਰੀਥ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਤੌਲ ਖੋਇਆ ਸੀਗਾ ਉਹ ਰਿਕਵਰ ਕੀਤਾ ਗਿਆ ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਿੱਛ ਕਰਕੇ ਸੀ ਜਿਹੜੀ ਆ ਇਹਦੇ ਬਾਰੇ ਤਫ਼ਤੀਸ਼ ਕਰ ਰਹੇ ਆ ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਕਿ ਲੜਾਈ ਝਗੜਾ ਹੋਇਆ ਕਿਉਂ ਕਿ ਹੋਟਲ ਦੇ ਬਾਹਰ ਜਿਹੜਾ ਇਹਨਾਂ ਔੜਦੰਗ ਇਹ ਜਿਹੜੇ ਆ ਇਹ ਕਿਨਾਂ ਇਹ ਚੀਜ਼ਾਂ ਤੇ ਜਿਹੜੀ ਨੰਗ ਸਿੰਘ ਆ ਇਹ ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆ ਇਹ ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ ਮੁੰਡੇ ਆਉਂਦੇ ਆ ਤੇ ਉਹਦੇ ਸਬੰਧ ਵਿੱਚ ਇਹ ਉੱਥੇ ਲੜਾਈ ਝਗੜਾ ਹੋਇਆ ਪਰ ਜਦੋਂ ਬਾਅਦ ਚ ਚੈੱਕ ਕੀਤਾ ਉੱਥੇ ਕੋਈ ਕੋਈ ਮਿਲਿਆ ਨਹੀਂਗਾ ਪਰ ਫੇਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦੇ ਹੋਟਲਾਂ ਤੇ ਵੀ ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਦੇਖਣ ਚਾਇਆ ਜੀ ਪੁਲਿਸ ਦਾ ਕਾਫੀ ਚੜ੍ਹ ਪਾਇਆ ਕਿਸੇ ਜਵਾਨ ਦੇ ਇੱਕ ਸਰਪਟ ਵੀ ਵਜੀ ਨਹੀਂ ਕੋਈ ਕਿਸੇ ਦੇ ਸਾਢੇ ਵੇਰ ਨਹੀਂ ਹੈ ਗਈ ਉਹ ਤੋਂ ਫੜ ਕੇ ਲੈ ਗਏ ਸੀਗੇ ਉਹਦੇ ਕੋਈ ਗੱਲ ਹੈ ਉਹਦੇ ਤੇ ਅਸੀਂ ਤਫ਼ਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਰ ਕਰਕੇ ਰਿਮਾਨ ਲੈ ਕੇ ਅਗਲੀ ਕਾਰਵਾਈ ਕੀਤੀ ਜਾਊਗਾ ਮਾਮਲਾ ਦਰਜ ਕੀਤਾ ਗਿਆ ਹਾਂਜੀ ਹਾਂ ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਆ ਅਸੀਂ ਤਿੰਨ ਜਣਿਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਜਗਰਾਤ ਸਿੰਘ, ਛੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਨਾਲ ਕੋਲ ਤੇਜ਼ਦਾਰ ਹਥਿਆਰ ਵੀ ਸੀ ਕੁਝ ਉਹ ਵੀ ਹੈਗੇ ਆ ਉਹ ਵੀ ਕਾਬੂ ਉਹ ਵੀ ਕਬਜ਼ੇ ਚ ਲਏ ਆ ਜਿਹੜੀ ਰਿਵਾਲਵਰ ਦੀ ਗੱਲ ਕਰਦੇ ਹੋ ਉਹ ਕਿਹਨਾਂ ਦਾ ਰਿਵਾਲਵਰ ਉਹ ਮਦਈ ਦਾ ਸੀਗਾ ਜਿਹੜਾ ਉਹਦੇ ਡੱਬ ਦੇ ਵਿੱਚੋਂ ਉਹ ਤੋਂ ਖੋਲਿਆ ਸੀਗਾ ਇਹਨਾਂ ਨੇ ਜਗਰਾਤ ਸਿੰਘ ਨੇ ਉਹ ਜਗਰਾਤ ਸਿੰਘ ਤੋਂ ਸਭ ਆਰੰਭ ਹੋ ਗਿਆ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਨੰਗ ਸਿੰਘ ਉੱਥੇ ਆ ਕੇ ਜਵਰੀ ਬਸੂਲੀ ਲਈ ਉਹਨਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਸੀ ਇਹਨਾਂ ਕੋਲ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਇਆ ਸੀਗਾ ਉਹ ਰਿਕਵਰ ਕੀਤਾ ਗਿਆ ਨੰਗ ਸਿੰਘ ਇਹ ਇਹ ਆਪਣੇ ਆਪ ਨੂੰ 10 ਦੇ ਵੀ ਅਸੀਂ ਬੜਾ ਠੀਕ ਕਰ ਰਹੇ ਆਂ ਇਹ ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ ਮੁੰਡੇ ਆਉਂਦੇ ਆ ਤੇ ਉਹਦੇ ਸਬੰਧ ਚ ਇਹ ਉੱਥੇ ਲੜਾਈ ਝਗੜਾ ਹੋਇਆ ਮਾਨਯੋਗ શ્રી ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜਿਹਦੇ ਦਿਸ਼ਾ ਨਿਰਦੇਸ਼ ਹੈਠ ਇੰਸਪੈਕਟਰ ਗੁਰਪ੍ਰੀਤ ਸਿੰਘ ਥਾਣਾ ਸਿਟੀ ਮੋਗਾ ਤੇ ਚੌਂਕੀ ਫੋਗਲ ਪੁਆਇੰਟ ਦੇ ਇੰਚਾਰਜ ਤੇ ਜਿਹੜੀ ਇਹ ਕੱਲ ਵਾਰਦਾਤ ਹੋਈ ਆ ਉਥੇ ਮੌਕੇ ਤੇ ਪਹੁੰਚਿਆ ਇੱਕ ਮਦਈ ਨੇ ਇਹਦੇ ਵਿੱਚ ਬਿਆਨ ਲਿਖਾਇਆ ਵੀ ਉਹਦੇ ਡੱਬ ਵਿੱਚੋਂ ਜਿਹੜਾ ਪਿਸਤੌਲ ਇਹ ਇਹਨਾਂ ਨੇ ਕੱਢਿਆ ਤੇ ਨੇਂਗ ਸਿੰਘ ਉਥੇ ਆ ਕੇ ਜਬਰੀ ਬਸੂਲੀ ਲਈ ਉਹਨਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੇ ਸੀਗੇ ਤੇ ਉਹਦੇ ਵਿੱਚ ਇਹ ਕਾਰਬੀ ਕਰਦੇ ਆਂ ਪ੍ਰੀਥ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਕੋਲੋਂ ਇੱਕ ਜਿਹੜਾ ਉਹਦਾ 45 ਬੋਰ ਪਿਸਟਲ ਖੋਇਆ ਸੀਗਾ ਉਹ ਰਿਕਵਰ ਕੀਤਾ ਗਿਆ ਤੇ ਜਿਹੜੇ ਹੋਰ ਵੀ ਇਹਨਾਂ ਤੋਂ ਜਿਹੜੇ ਪੁੱਛਗਛ ਕਰਕੇ ਸੀ ਜਿਹੜੀ ਆ ਇਹਦੇ ਬਾਰੇ ਤਤਤੀਸ਼ ਕਰ ਰਹੇ ਆਂ ਜਾਂ ਜਿਹੜੇ ਹੋਰ ਵੀ ਕਿਸੇ ਤੋਂ ਇਹਨਾਂ ਨੇ ਪੈਸੇ ਲਏ ਆ ਜਾਂ ਮੰਗ ਕੀਤੀ ਆ ਉਹਨਾਂ ਨੂੰ ਵੀ ਅੱਗੇ ਇਹਦੇ ਵਿੱਚ ਸ਼ਾਮਲ ਕੀਤਾ ਜਾ ਰਿਹਾ ਹੈ ਕਿ ਲੜਾਈ ਝਗੜਾ ਹੋਇਆ ਕਿਉਂ ਕਿ ਹੋਟਲ ਦੇ ਬਾਹਰ ਜਿਹੜਾ ਇਹਨਾਂ ਹੜਦੰਗ ਇਹ ਜਿਹੜੇ ਆ ਇਹ ਕਿਨਾਂ ਇਹ ਚੀਜ਼ਾਂ ਤੇ ਜਿਹੜੀ ਨੰਗ ਸਿੰਘ ਆ ਇਹ ਇਹ ਆਪਣੇ ਆਪ ਨੂੰ ਦੱਸ ਕੇ ਵੀ ਅਸੀਂ ਬੜਾ ਠੀਕ ਕਰ ਰਹੇ ਆਂ ਇਹ ਪਰ ਉਹਨਾਂ ਤੋਂ ਜਿਹੜੀ ਪੈਸਿਆਂ ਦੀ ਮੰਗ ਕਰਨੀ ਜਾਂ ਵੀ ਇੱਥੇ ਵੀ ਕੋਈ ਕੁੜੀਆਂ ਆਉਂਦੀਆਂ ਮੁੰਡੇ ਆਉਂਦੇ ਆ ਤੇ ਉਹਦੇ ਸਬੰਧ ਵਿੱਚ ਹੀ ਉੱਥੇ ਲੜਾਈ ਝਗੜਾ ਹੋਇਆ ਪਰ ਜਦੋਂ ਬਾਅਦ ਚ ਚੈੱਕ ਕੀਤਾ ਉੱਥੇ ਕੋਈ ਕੋਈ ਮਿਲਿਆ ਨਹੀਂਗਾ ਪਰ ਫੇਰ ਵੀ ਨਿਗਰਾਨੀ ਜਾਰੀ ਹੈ ਇਹਨਾਂ ਦੇ ਹੋਟਲਾਂ ਤੇ ਵੀ ਜੇ ਕੋਈ ਇਹ ਵੀ ਕੋਈ ਗਲਤ ਕੰਮ ਕਰਨਗੇ ਤਾਂ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਦੇਖਣ ਚਾਹਿਆ ਜੀ ਪੁਲਿਸ ਦਾ ਕਾਫੀ ਚੜ੍ਹ ਪਾਇਆ ਕਿਸੇ ਜਵਾਨ ਦੇ ਇੱਕ ਸਰਪਟ ਵੀ ਵਜੀ ਨਹੀਂ ਕੋਈ ਕਿਸੇ ਦੇ ਸਾਢੇ ਵੇਲੇ ਨਹੀਂ ਹੈ ਗਈ ਉਹ ਤੋਂ ਫੜ ਕੇ ਲੈ ਗਏ ਸੀਗੇ ਉਹਦੇ ਕੋਈ ਗੱਲ ਹੈ ਉਹਦੇ ਤੇ ਅਸੀਂ ਤਫਤੀਸ਼ ਕਰ ਰਹੇ ਹਾਂ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਰਿਮਾਨ ਲੈ ਕੇ ਅਗਲੀ ਕਾਰਵਾਈ ਕੀਤੀ ਜਾਊਗਾ ਮਾਮਲਾ ਦਰਜ ਕੀਤਾ ਗਿਆ ਹਾਂਜੀ ਹਾਂ ਮੁਕੱਦਮਾ ਇਹਦੇ ਵਿੱਚ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਇਹਦੇ ਵਿੱਚ ਕਰ ਰਹੇ ਹਾਂ ਅਸੀਂ ਜੀ ਤਿੰਨ ਜਣੇ ਤੇ ਮਕਦਮਾ ਦਰਜ ਕੀਤਾ ਗਿਆ ਜਗਰਾਤ ਸਿੰਘ ਸ਼ੇਰ ਸਿੰਘ ਤੇ ਕੁਲਵਿੰਦਰ ਸਿੰਘ ਦੇ ਕੋਲ ਤੇਜ਼ਦਾਰ ਹਥਿਆਰ ਵੀ ਸੀ ਕੁਝ ਉਹ ਵੀ ਹੈਗੇ ਆ ਉਹ ਵੀ ਕਾਬੂ ਉਹ ਵੀ ਕਬਜ਼ੇ ਚ ਲਏ ਆ ਜਿਹੜੀ ਰਵਾਲਵਰ ਦੀ ਗੱਲ ਕਰਦੇ ਉਹ ਕਿਹਨਾਂ ਦਾ ਰਵਾਲਵਰ ਉਹ ਮਦਈ ਦਾ ਸੀਗਾ ਜਿਹੜਾ ਉਹਦੇ ਡੱਬੇ ਦੇ ਵਿੱਚੋਂ ਤੋਂ ਖੋਲਿਆ ਸੀਗਾ ਇਹਨਾਂ ਨੇ ਜਗਰਾਤ ਸਿੰਘ ਨੇ ਉਹ ਜਗਰਾਤ ਸਿੰਘ ਤੋਂ ਸਬਰੰਦ ਹੋ ਗਿਆ